ਪਤਾ ਹੋ ਉਸ ਬੰਦਿਆਂ ਦੀ ਪਛਾਣ ਤੁਸੀਂ ਉਹਨਾਂ ਦੀ ਪਛਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਇਓ ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸੁਵਿਤਰੀ ਆ ਮੈਂ ਠੀਕ ਹੈ ਜੇ ਮੈਂ दारू ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਣ ਵਾਸਤੇ ਗਈ ਆ ਜੀ ਤੇ ਉਸ ਟਾਈਮ ਦੇ ਵਿੱਚ ਜਿਹੜੀ ਰਿਪੋਰਟ ਲਿਖਣ ਗਈ ਆ ਇਹ ਐਸਆਈ ਸਾਹਿਬ ਦੇ ਬੋਲ ਹੈ ਮੈਂ दारू ਦੇ ਹਾਲਤ ਦੇ ਵਿੱਚ ਰਿਪੋਰਟ ਲਿਖਣ ਗਈ ਆ ਜੇ ਡਰਿੰਕ ਮੈਂ ਕੀਤੀ ਵੀ ਹੋਊਗੀ ਨਹੀਂ ਵੀ ਕੀਤੀ ਹੋਊਗੀ ਅਗਲਾ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਐ ਨਾ ਜਾਂ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ ਜਦੋਂ ਉਹਨੇ ਮੈਨੂੰ ਕਿਸ਼ ਕਹਿ ਕਿ ਤੇਰੀ ਭੈਣ ਦੀ ਤੇ ਮੈਂ ਕਿਹਾ ਤੇਰੀ ਭੈਣ ਦੀ ਨਹੀਂ ਹੈਗੀ ਤੁਸੀਂ ਸੁਣਿਆ ਹੋਣਾ ਮੈਂ ਵੀਡੀਓ 'ਚ ਇਹ ਗੱਲ ਦੇ ਦਿਆਂਗਾ ਮੈਂ ਆਪਣੀ ਡਿਸਰੈਸਪੈਕਟ ਕਰਕੇ ਕੇਸ ਕੀਤਾ ਹੈ ਮੇਰਾ ਕੋਈ ਇੰਨਾ ਦੇ ਨਾਲ ਆਰਗੇਨਾਈਜ਼ਰ ਨਾਲ ਕੇ ਨਾਲ ਕੋਈ ਬੈਸ ਨਹੀਂ ਹੈਗੀ ਮੇਰੀ ਇਹ ਬੈਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਂਦੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿయా ਕਰੋ ਤੇ ਹਰ ਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਹੈ ਤੇ ਮੈਂ ਤਾਂ ਆਪ ਦੀ ਸੈਲਫ ਰਿਸਪੈਕਟ ਦਾ ਬਦਲਾ ਲੈਣਾ ਮਾਨ ਹਨੀ ਦਾ ਮੈਂ ਪਰਚਾ ਦਰਜ ਕੀਤਾ ਹੋਇਆ ਹੈ ਮੈਂ ਸਟੈਂਡ ਲਿਖਤਾ ਹੋਇਆ ਵਾ ਦਿੱਤਾ ਹੋਇਆ ਮੈਂ ਮਰਦੀ ਮਰ ਜੂਗੀ ਮੈਂ ਆਦਾ ਬਿਆਨ ਨਹੀਂ ਬਦਲਦੀ ਪੈਸਾ ਕਰਕੇ ਵੀ ਤੁਸੀਂ ਨਾ ਕੋਪੀ ਪ੍ਰੈਸਮ ਕਰਕੇ ਜਾਂ ਤੁਹਾਡੇ ਅਪਲੀਕੇਸ਼ਨ ਲਈ हां जी ओ मेनू ਆਪ ਨਹੀਂ ਸਮਝ ਆਇਆ ਮੈਨੂੰ ਫੋਨ ਆਂਦਾ ਵੇ ਇੱਕ ਤੇ ਹੁਣ ਮੈਨੂੰ ਇਹ ਨਹੀਂ ਵਿੱਚ ਸਮਝ ਆ ਰਹੀ رپورਟਰ ਫੋਨ ਕਰ ਰਿਹਾ ਹੈ ਕਿ ਪੁਲਿਸ ਫੋਨ ਕਰ ਰਹੀ ਆ ਤੇ ਮੈਂ ਉਹਨਾਂ ਨੂੰ ਅੱਗੋਂ ਪੁੱਛੇ ਕਹਿੰਦੇ ਸੀ رپورਟਰ ਬੋਲ ਰਿਹਾ ਤੇ ਤੁਹਾਡੇ ਖਿਲਾਫ ਇੱਥੇ ਕੋਈ ਕੁੜੀ ਬੋਲਦੀ ਪਈ ਆ ਤੇ ਬਹੁਤ ਜ਼ਿਆਦਾ ਬੋਲਦੀ ਪਈ ਆ ਤੇ ਮੈਨੂੰ ਇੱਕਦਮ ਲੱਗਿਆ ਮੈਂ ਤੇ ਕੌਣ ਹੋ ਸਕਦੀ ਐ ਮੈਂ ਬੋਲਣ ਵਾਲੀ ਹੈ ਨਾ ਮੈਂ ਤਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਇੱਕ ਤਾਂ ਹੈ ਨਾ ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਗੀਆਂ ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ ਤੁਹਾਨੂੰ ਪਤਾ ਹੋ ਉਸ ਬੰਦਿਆਂ ਦੀ ਪਛਾਣ ਤੁਸੀਂ ਉਹਨਾਂ ਦੀ ਪਛਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਇਓ ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸਵਿੱਤਰੀ ਆ ਮੈਂ ਠੀਕ ਹੈ ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਹੀ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ ਪਛਾਨੋ ਉਹ ਪਛਾਣਨ ਦੀ ਬਜਾਏ ਕੁਝ ਉਹਨਾਂ ਨੂੰ ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ ਉਲਟਾ ਮੈਨੂੰ ਹੀ ਗਲਤ ਠਹਿਰਾ ਰਹੀ ਆ ਮੈਂ ਇਹ ਜਿਹੜੀ ਚੀਜ਼ ਫੇਸਬੁੱਕ ਤੇ ਦੇਖੀ ਮੈਂ ਰਸਤੇ 'ਚ ਹੀ ਮੋੜਾਈਆਂ ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਐ ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਐ ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਤੁਸੀਂ ਇਰਾਨ ਨਾਲ ਆਪਦੇ ਘਰੇ ਬੈਠੋ ਠੀਕ ਆ ਜਿੰਨੇ ਵੀ ਆਣਾ ਮਾ ਜੋ ਵੀ ਸੰਬੰਧ ਭਾਂਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ ਠੀਕ ਐ ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਐ ਜਦੋਂ ਕਾਰਵਾਈ ਹੋਏਗੀ ਬੰਦੇ ਆਪਾਂ ਫੜਾਂਗੇ ਤੁਹਾਨੂੰ ਪਛਾਣਨ ਲਈ ਬੁਲਾਇਆ ਜਾਏਗਾ ਮੈਡਮ ਐਲੀਗੇਸ਼ਨ ਤੁਹਾਡੇ ਤੇ ਲੱਗੀ ਕਿ दारू ਪੀ ਕੇ ਤੁਸੀਂ ਸਟੇਜ ਤੇ ਚੜੇ ਉਹਨਾਂ ਨੇ ਇਹ ਐਲੀਗੇਸ਼ਨ ਲਾਏ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਤੁਸੀਂ ਠੀਕ ਹੈ ਓਕੇ ਜੇ ਮੈਂ दारू ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਖਣ ਵਾਸਤੇ ਗਈਆਂ ਜੀ ਤੇ ਉਸ ਟਾਈਮ ਦੇ ਵਿੱਚ ਜਦੋਂ ਰਿਪੋਰਟ ਲਖਣ ਗਈਆਂ ਐਸਆਈ ਸਾਹਿਬ ਦੇ ਕੋਲ ਮੈਂ दारू ਦੇ ਹਾਲਤ ਦੇ ਵਿੱਚ ਰਿਪੋਰਟ ਲਖਣ ਗਈਆਂ ਸ਼ਾਮ ਨੂੰ ਜਦੋਂ ਗਈਆਂ ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ ਉਸੇ ਦਿਨ ਆਂਦੀ ਨਾ ਕਿ ਅਗਲੇ ਦਿਨ ਸ਼ਾਮ ਨੂੰ 4 ਵਜੇ ਗੱਲ ਹੋਈ ਆ ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਖਣ ਵਾਸਤੇ ਤੇ ਉਦੋਂ ਕਿ ਉਹਨੇ दारू ਪੀਤੀ ਹੋਈ ਸੀ ਤੁਹਾਨੂੰ ਲੱਗਿਆ ਇਹ ਗੱਲ ਤੁਸੀਂ ਐਸਆਈ ਸਾਹਿਬ ਕੋਲ ਪੁੱਛ ਸਕਦੇ ਹੋ ਕਿ ਮੈਂ दारू ਪੀਤੀ ਸੀ ਬਾਕੀ ਉਹ ਕਹਿੰਦੇ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ ਤੁਸੀਂ ਸ਼ਰਾਬ ਦੇ ਮਸ਼ੇ ਦੇ ਵਿੱਚ ਇਸ ਸਟੇਜ ਤੇ ਆਏ ਤੇ ਤੁਸੀਂ ਗਾਲ੍ਹਾਂ ਕੱਢਣ ਲੱਗ ਗਏ ਬਰਾਤੀਆਂ ਇਹ ਐਦਾਂ ਐਦਾਂ ਕਿੱਦਾਂ ਹੋ ਸਕਦਾ ਯਾਰ ਕਿ ਪ੍ਰੋ ਖਤਮ ਹੋ ਗਿਆ ਸਾਰਾ ਕੁਝ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਿਆ ਕਿਸੇ ਨੂੰ ਕਿੱਦਾਂ ਹੋ ਸਕਦਾ ਇਹ ਹੁਣ ਮਾਮਲਾ ਦਰਜ ਹੋਇਆ ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤਾਂ ਨਹੀਂ ਕੀਤਾ ਜਾ ਰਿਹਾ ਕੋਈ ਧਮਕੀ ਭਰਿਆ ਫੋਨ ਜਾਂ ਕੋਈ ਅੱਦਾਂ ਦੀ ਗੱਲ ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ ਮੈਨੂੰ ਲੱਗ ਰਿਹਾ ਕਿ ਇਹਨਾਂ ਨੇ ਜਿਹੜੇ ਆਪਦੇ ਚਿਹਰੇ ਜਿਹੜੇ ਨਹੀਂ ਪਹਿਚਾਨ ਰਹੇ ਇਹ ਲੋਕ ਜਦਕਿ ਬੈਣੀਪਾਲ ਜਿਹੜਾ ਹੋਇਆ ਵਾ ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਡੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ ਬੈਣੀਪਾਲ ਦਾ ਡੀਜੇ ਸੀਗਾ ਉਹ ਵੀ ਤੁਸੀਂ ਉਹ ਉੱਥੇ ਸੀਗਾ ਬੰਦਾ ਠੀਕ ਹੈ ਨਾ ਤੇ ਉਹ ਬੈਣੀ ਪਾਲ ਨੂੰ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ ਉਹਦੇ ਵਿੱਚ ਜਿਹੜਾ ਦੁੱਲਾ ਦੁੱਲਨ ਸੀ ਤੁਸੀਂ ਆਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀਏ ਚਲੋ ਮੈਂ ਵੈਸੇ ਤਾਂ दारू ਪੀਤੀ ਨਹੀਂ ਹੋਈ ਸੀ ਜਾਂ ਕੁਛ ਵੀ ਚਲੋ ਠੀਕ ਹੈ ਮੈਂ दारू ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ ਸਾਡੇ ਸਾਹਮਣੇ ਆਈ ਹੋਈ ਆ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ ਜਦੋਂ ਉਹਨੇ ਮੈਨੂੰ ਕੁਛ ਕਿਹਾ ਕਿ ਤੇਰੀ ਭੈਣ ਦੀ ਤੇ ਮੈਂ ਕਿਹਾ ਉਹ ਤੇਰੀ ਭੈਣ ਦੀ ਨਹੀਂ ਹੈਗੀ ਤੁਸੀਂ ਸੁਣਿਆ ਹੋਣਾ ਮੈਂ ਵੀਡੀਓ ਚ ਇਹ ਗੱਲ ਲਈ ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਹਵਾ ਲਿਆ ਆ ਤੇ ਤੂੰ ਜਾਜਾ ਮੈਂ ਆਪਣੀ ਡਿਸਰੈਸਪੈਕਟ ਕਰਕੇ ਕੇਸ ਕੀਤਾ ਆ ਮੇਰਾ ਕੋਈ ਇੰਨਾ ਦੇ ਨਾਲ ਆਰਗੇਨਾਈਜ਼ਰ ਨਾਲ ਕੇ ਨਾਲ ਕੋਈ ਬਹਿਸ ਨਹੀਂ ਹੈਗੀ ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਨੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ ਹੁਣ ਉਹ ਕੁੜੀ ਬੋਲਦੀ ਪਈ ਐ ਲੀਸ਼ਾ ਉਹ ਦੋ ਤਿੰਨ ਦਿਨ ਪਹਿਲਾਂ ਇਹ ਜਿਹੜੀ ਕੁੜੀ ਹੁਣ ਮੇਰੇ ਖਿਲਾਫ ਹੋਈ ਐ ਦੋ ਤਿੰਨ ਦਿਨ ਚ ਉਹ ਬਦਲ ਗਈ ਐ ਉਹਦੀ ਰਿਕਾਰਡਿੰਗ ਸੁਣਾਨੀ ਐ ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ ਕੁਝ ਲੜਕੀਆਂ ਜਿਹੜੀਆਂ ਕਿ ਅੱਜ ਵੀਡੀਓ ਵਿੱਚ ਬੈਣੀਪਾਲ ਵਾਲਾ ਪੰਜਾਬੀ ਜੇ ਕੁੜੇ ਦਾ ਪ੍ਰਧਾਨ ਉਹ ਇੱਥੇ ਸੀਗੇ ਆਰਟਿਸਟ ਕਲਾਕਾਰ ਲੜਕੀਆਂ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਸਬੰਧ ਵਾਲਾ ਪੁਲਿਸ ਸਟੇਸ਼ਨ ਦੇ ਅੱਗੇ ਆ ਕੇ ਹਾਂਜੀ ਉਹ ਕਹਿੰਦੇ ਕਿ ਤੁਸੀਂ ਗਲਤ ਹੋ ਇਨਸਾਫ ਦੀ ਮੰਗ ਕਰ ਰਹੇ ਹੋ ਉਹਨਾਂ ਨੂੰ ਅੱਛਾ ਮੈਂ ਗਲਤਾਂ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਹੈ ਉਹਨਾਂ ਨੇ ਇਹ ਮੰਗ ਰੱਖੀ ਹੈ ਕਿ ਸਾਨੂੰ ਇਨਸਾਫ ਦੋ ਇਹ ਲੜਕੀ ਗੱਲ ਉਹ ਕਹਿੰਦੇ ਬਦਨਾਮੀ ਸਾਰੇ ਗਰੁੱਪਾਂ ਦੀ ਹੋ ਗਈ ਹੈ ਅੱਛਾ ਅੱਛਾ ਬਦਨਾਮੀ ਹੋ ਰਹੀ ਹੈ ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਹੈ ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ ਉਹ ਸਹੀ ਸੀਗਾ ਉਹਨਾਂ ਕੋਲੋਂ ਮੇਰੇ ਆ ਇਹ ਸਵਾਲ ਪੁੱਛਿਓ ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ ਉਹ ਸਹੀ ਸੀ ਗਲਤ ਸੀ ਤੁਸੀਂ ਕੋਈ ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ ਤੁਸੀਂ ਕੋਈ ਦਿਖਾਣ ਲੱਗੀ ਸੀ ਤੇ ਮੈਂ ਦਿਖਾਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਛਾਣ ਅੱਛਾ ਠੀਕ ਹੈ ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਸਹੀ ਗਲਤ ਆ ਹੋ ਅਸੀਂ ਦੱਸ ਦਿੰਗੇ ਠੀਕ ਆ ਨਾ ਜੇ ਡਰਿੰਕ ਮੈਂ ਕੀਤੀ ਵੀ ਹੋਊਗੀ ਨਹੀਂ ਵੀ ਕੀਤੀ ਹੋਊਗੀ ਅਗਲਾ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਹੈ ਨਾ ਠੀਕ ਹੈ ਨਾ ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ ਵੈਸੇ ਤਾਂ ਹਾਂਜੀ ਸਮਾਗਮ ਜਿਨ੍ਹਾਂ ਦਾ ਸਮਾਗਮ ਸੀਗਾ ਜਿਨ੍ਹਾਂ ਨੇ ਤੁਹਾਡੇ ਨਾਲ ਬਦਮਾਹੀ ਕੀਤੀ ਉਹਨਾਂ ਦਾ ਪਤਾ ਦੱਸਦਾ ਆ ਅੱਜ ਜਿਹੜੇ ਉਹ ਗਰੁੱਪ ਵਾਲੇ ਸੀ ਕਿ ਉਹਨਾਂ ਨਾਲ ਵੀ ਤੁਸੀਂ ਕੋਈ ਸ਼ਿਕਾਇਤ ਦਉਗੇ ਤੁਹਾਡੇ ਨਾਲ ਜਿਸ ਨਾਲ ਉਹ ਤੁਹਾਡੇ ਨਾਲ ਪਰ ਰੁਣੇ ਤੁਸੀਂ ਵੀ ਇਦਾਂ ਦੀ ਕੋਈ ਸ਼ਿਕਾਇਤ ਹੈ ਨਹੀਂ ਤੁਹਾਡੀ ਉਹਨਾਂ ਮੈਂ ਬਾਹਰ ਲਾ ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮਕਾਰ ਥੋੜੀ ਜੀ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ ਇਹ ਨੈਕਸਟ ਆਉਣ ਵਾਲੀ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਆ ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ ਪ੍ਰਧਾਨ ਕਾਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਿਵਾ ਸਕਦੇ ਤੁਸੀਂ ਉਹਨਾਂ ਦਾ ਇਹ ਦਾਵਾ ਕਰਦੇ ਹੋ ਕਿ ਤੁਸੀਂ ਸਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ ਔਰ ਉਸੇ ਦਿਨ ਮੈਂ ਐਸਾ ਐਸਾਈ ਸਾਹਿਬ ਕੋਲ ਰਿਪੋਰਟ ਲਖਣ ਜਾਂਦੀ ਆ ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਖਣ ਜਾਂਦਾ ਹੈ ਜੀ ਤੁਸੀਂ ਜੋ ਆਡੀਓ ਸੁਣਾ ਲੱਗੀ ਕੋਈ ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ ਉਸੇ ਕੁੜੀ ਦੀ ਕਹਿੰਦੀ ਆ ਕਿ ਬੇਟਾ ਬਚ ਕੇ ਰਹਿ ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੋਂ ਨਾ ਲੋਕਾਂ ਦੀ ਨਜ਼ਰਾਂ ਚ ਆਈ ਹੋਈਆਂ ਦੇਖੋ ਜੀ ਜਦੋਂ ਨਾਲੇ ਇਹਨੂੰ ਇਹਨਾਂ ਦੇ ਵੀਡੀਓ ਏ ਜੀ ਲਈ ਜੀ ਉਹਦਾ ਨਾਮ ਸੀਗਾ ਅਲੀਸ਼ਾ ਇਹ ਕਦੋਂ ਦੀ ਹੋੜੀ ਹੈ ਜੀ ਤੁਹਾਡੇ ਨਾਲ ਜਿਹੜੀ ਅਲੀਸ਼ਾ ਬਹਦੀ ਪਈ ਸੋਤੇ ਠੀਕ ਹੈ ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ ਇਹ ਜਿਹੜੇ ਉਹ ਅਸੋਸੀਏਸ਼ਨ ਦੇ ਪ੍ਰਧਾਨ ਨੇ ਉਹਨੇ ਪ੍ਰਧਾਨ ਪਰਦੂਨ ਕੁਝ ਨਹੀਂ ਆਪ ਹੀ ਪ੍ਰਧਾਨ ਬਣੇ ਹੋਏ ਨੇ ਕਿਹਨਾਂ ਨੇ ਬਣਾਇਆ ਨੇ ਪ੍ਰਧਾਨ ਆਡੀਓ ਸੁਣਾਉਂਦਾ ਇਹ ਇਹ ਦੋ ਤਿੰਨ ਦਿਨ ਮੈਂ ਮੇਰੀ ਤਬੀਤ ਬਹੁਤ ਖਰਾਬ ਸੀਗੀ ਮੈਨੂੰ ਜਦੋਂ ਫਰੈਂਡ ਜੇ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਸਟੇਜ ਤੇ ਆ ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ ਇਹ ਹੁਣ ਚਲੋ ਮੈਂ ਵੀ ਮੁੱਦਾ ਛੇੜ ਦੇਣੀ ਆ ਜੇ ਇਹਨਾਂ ਨੇ ਛੇੜਿਆ ਨਾ ਹੁਣ ਤੁਸੀਂ ਬਿਲਕੁਲ ਆਡੀਓ ਸੁਣਾਓ ਠੀਕ ਮਾਲ ਹੋ ਗਈ ਅੱਛਾ ਡਿਪਰੈਸ਼ਨ ਚੇਂਜ ਹੋ ਗਿਆ ਨਹੀਂ ਭਾਈ ਕੋਈ ਤਾਂ ਮਾਈਕਰੀ ਦੀ ਪ੍ਰੋਬਲਮ ਹੈ ਨਾ ਡਿਪਰੈਸ਼ਨ ਨਹੀਂ ਹੈ ਇਸ ਕੋਈ ਪਤਾ ਨਹੀਂ ਸੀ ਕਿ ਧਿਆਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾਂ ਚੰਗਾ ਲੋਕਾ ਦੀਆਂ ਇਹ ਉਹ ਕੁੜੀ ਮੈਨੂੰ ਦੁਆਵਾਂ ਦੇ ਰਹੀ ਐ ਕੀ ਕਹਿ ਰਹੀ ਕੁਝ ਸ਼ਬਦ ਤੁਸੀਂ ਦੁਆਵਾਂ ਕੀ ਕਹਿ ਰਹੀ ਐ ਉਹ ਕਹਿ ਰਹੀ ਐ ਪੁੱਤ ਦੁਆਵਾਂ ਨਹੀਂ ਤੁਸੀਂ ਬੋਲੋ ਮਾਲ ਹੋ ਗਈ ਐ ਅੱਛਾ ਡਿਪਰੈਸ਼ਨ ਤੇ ਇਹ ਚੀਜ਼ ਲੰਬੀ ਐ ਮੈਂ ਤਾਂ ਮਾਈਗਰੇਨ ਦੀ ਪ੍ਰੋਬਲਮ ਐ ਨਾ ਡਿਪਰੈਸ਼ਨ ਦੀ ਹੋਣੀ ਐ ਇਸ ਕੋਈ ਪਤਾ ਨਹੀਂ ਸੀ ਦਾ ਓਕੇ ਧਿਆਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾਂ ਚੰਗਾ ਲੁੱਕਾ ਦੀਆਂ ਠੀਕ ਐ ਕੀ ਕਹਿ ਰਹੀ ਕੁਝ ਸ਼ਬਦ ਤੁਸੀਂ ਉਹ ਇਹ ਗੱਲ ਕਹਿ ਰਹੇ ਨੇ ਮੈਂ ਮੈਨੂੰ ਜਦੋਂ ਫਰੈਂਡ ਰਿਜ਼ੇ ਵਾਲੇ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ ਹੁਣ ਮੈਂ ਸਿੱਧਾ ਫਰੈਂਡ ਜਿਹਨੂੰ ਕੋਦਰ ਦਾ ਹੀ ਨਾਮ ਲਾਉਂਗੀ ਠੀਕ ਹੈ ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ ਹੁਣ ਇਹ ਮੇਰੀਆਂ ਵੈਸਟਰਨ ਸ਼ੋਜ਼ ਗਿਆ ਫੋਟੋ ਆ ਪਾ ਰਹੇ ਨੇ ਕਿ ਮੈਂ ਐਡੀ ਸੱਚੀ ਸੁਵਿਤਰੀ ਨਹੀਂ ਹੈਗੀ ਹਾਂ ਮੈਂ ਵੈਸਟਰਨ ਸ਼ੋਅ ਤਾਂ ਕੰਮ ਸ਼ੁਰੂ ਕੀਤਾ ਸੀ ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜਰੂਰ ਹੋਈ ਹੈ ਤੁਹਾਡੇ ਵਿੱਚੋਂ ਜਿੱਥੇ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ ਤੇ ਹਰ ਡਰੈਸ ਦਾ ਹਰ ਮਾਡਲ ਦਾ ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਤੇ ਕਲਚਰ 'ਚ ਮੈਂ ਪੂ ਰਾਈਟ ਨਾ ਫਰੈਂਡ ਡਿਜ਼ਾਈਨ ਕੋਈ ਗੱਲ ਕਰਦੂ ਫਰੈਂਡ ਡਿਜ਼ਾਈਨ ਪદ્ધਤੀ ਹੋਈ ਹੈ ਮੀਨ ਅਸਲ ਵਿੱਚ ਜੋ ਉਹਨਾਂ ਨੇ ਪੇਛੇ ਆਪਣੇ ਪੈਸੇ ਜੀ ਨਹੀਂ ਕਿਹੜੀ ਵੀਡੀਓ ਜਿਹੜੀ ਉਹ ਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋਈ ਹੈ ਸਭ ਕੋਲ ਲਗਾਈ ਦੀ ਹਾਂ ਉਹ ਵੀਡੀਓ ਮੈਂ ਤੁਹਾਨੂੰ ਦੱਸਦੀ ਆ ਇੱਕ ਨਾ ਮਾਜਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਬੇਟਾ ਤਾਂ ਸਾਡੇ ਨਾਲ ਕੰਮ ਕਰ ਲਾ ਮੈਂ ਇੱਕ ਬੰਦੇ ਕੋਲ ਲਾਡੀ ਬਾਜੀ ਕੋਲ ਕੰਮ ਕਰਦੀ ਸੀ ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ ਕਦੀ ਕੋਸ਼ਿਸ਼ ਨਹੀਂ ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ ਚਲੋ ਠੀਕ ਆ ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ ਠੀਕ ਹੈ ਨਾ ਆਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ ਆਪਾਂ ਚਾਹ ਨਹੀਂ ਸਾਡੀ ਪ੍ਰੋਮੋਸ਼ਨ ਹੋਵੇ ਠੀਕ ਹੈ ਨਾ ਤੇ ਮੈਨੂੰ ਸੀਗਾ ਚਲੋ ਜ਼ਿਆਦਾ ਪੇਮੈਂਟ ਦੇ ਰਿਹਾ ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ ਠੀਕ ਹੈ ਸੋਡੀ ਕੋਲ ਚਲੀ ਗਈ ਫਰੈਂਡ ਡੀਨ ਕੋਦਰ ਕੋਲ ਇਹਨਾਂ ਕੋਲ 3-4 ਸਾਲ ਮੈਂ 3-4 ਸਾਲ ਕੰਮ ਕੀਤਾ ਇਹਨਾਂ ਨੂੰ ਕਮਾ ਕੇ ਦਿੱਤਾ ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਬਦਨਾਮ ਕਰਨ ਉਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ 3 ਸਾਲ ਉਹਨੇ ਤੁਹਾਡੇ ਪਿੱਛੇ ਗੱਲ ਇਹ ਆ ਫਿਰ ਅੱਛਾ ਠੀਕ ਆ ਫਿਰ ਮੈਂ ਬਿਮਾਰ ਹੋ ਗਈ ਹਾਂਜੀ ਹਾਂ ਮੈਂ ਤੁਸੀਂ ਅੰਤ ਦੇ ਵਿੱਚ ਆ ਦੱਸ ਦੋ ਕਿ ਸਾਰੇ ਤੋਂ ਅਸੀਂ ਇਲਜ਼ਾਮਾਂ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤਾਂ ਮੰਗ ਮੇਰੀ ਉਹੀ ਅੜੀ ਹੈ ਮੇਰੀ ਮੰਗ ਉਹੀ ਹੈ ਕਿ ਮੇਰਾ ਮੇਰੇ ਸੰਬੰਧ ਜਿਹੜੋ ਘਰੇ ਆਇਆ ਮੈਂ ਸੰਬੰਧੀ ਵੇਟ ਕਰਦੀ ਵੀ ਇਹ ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ ਮੈਂ ਉਹ ਬੰਦੇ ਨੂੰ ਪਛਾਣਾ ਮੈਂ ਤੇ ਉਹਦੇ ਤੇ ਕੇਸ ਦਰਜ ਕੀਤਾ ਹੋਇਆ ਲਾਸਟ ਵਾਰ ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀ ਕਿ ਤੁਹਾਨੂੰ ਬੁਲਾਇਆ ਸੀ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ ਹਾਂਜੀ ਮੈਨੂੰ ਕਿਸੇ ਦਾ ਫੋਨ ਆਇਆ ਵਾ ਨਹੀਂ ਸਰ ਕੈਮਰਾ ਮੈਨੂੰ ਇੱਕ ਮਿੰਟ ਰੁਕੋ ਮੈਨੂੰ ਕਿਸੇ ਦਾ ਕਾਲ ਆਇਆ ਵਾ ਮੇਗਾ ਮੂਗਾ ਕਰਕੇ ਪਤਾ ਨਹੀਂ ਕੌਣ ਸੀ ਕਿ ਐਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾ ਐਦਾ ਕਰਕੇ ਤੇ ਮੈਂ ਕਿਹਾ ਕਿ ਫੇਰ ਅਹੀਂ ਮੈਂ ਹਾਈਪਰ ਹੋ ਗਈ ਮੈਂ ਕਿਹਾ ਚੱਲ ਮੈਨੂੰ ਜਾਣਾ ਚਾਹੀਦਾ ਹਨਾ ਤੇ ਫੇਰ ਵੀ ਮੇਰੇ ਦਿਮਾਗ 'ਚ ਸੋਚਿਆ ਮੈਂ ਕਿ ਕੀ ਮੈਂ ਕਿਉਂ ਸਫਾਈਆਂ ਦਿੰਦੀ ਫਿਰਾਂ ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਹੀਆਂ ਨੇ ਪਰਚਾ ਦਰਜ ਹੋ ਗਿਆ ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ ਚਲੋ ਤੁਸੀਂ ਗਏ ਸੀ ਉੱਥੇ ਗੱਲ ਵੀ ਜੀ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੂੰ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀ-ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀਆਂ ਮੈਂ ਠੀਕ ਹੈ ਔਰ ਤੁਸੀਂ ਜਦ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ ਇੰਨੀਆਂ-ਨੀਆਂ ਮੋਟੀਆਂ ਗੁੱਪ ਦੋ-ਦੋ ਲੱਖ ਰੁਪਏ ਲੈਣੇ ਹੋ ਤੇ ਕੁੜੀਆਂ ਨੂੰ ਝੁੰਗਾ-ਝੁੰਗਾ ਵੰਡਦੇ ਹੋ ਤੁਸੀਂ ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਮੈਂ ਜਿਹਦੇ ਖਿਲਾਫ ਤੁਸੀਂ ਅੱਜ ਖੜੇ ਹੋ ਕੁੜੀਆਂ ਦੀਆਂ ਤੁਸੀਂ ਰਸਤੇ ਚੋਂ ਵਾਪਸ ਆਇਓ ਮੈਂ ਰਸਤੇ ਚੋਂ ਵਾਪਸ ਆ ਗਈ ਸੀ ਇੱਕ ਉਹਨਾਂ ਦਾ ਲਾਸਟ ਕੈਲੀਗੇਸ਼ਨ ਤੋਂ ਹੋਰ ਹੈ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਜਿਹੜੇ ਚੇਂਜਿੰਗ ਰੂਮ ਨਹੀਂ ਮਿਲਦੇ ਕੱਪੜੇ ਤੁਸੀਂ ਹਾਂਜੀ ਹਾਂਜੀ ਬਿਲਕੁਲ ਨਹੀਂ ਮਿਲਦੇ ਕਿ ਇਹ ਸਾਰਾ ਕੰਮ ਤੁਹਾਡਾ ਹੀ ਹੁੰਦਾ ਸਾਡਾ ਕੋਈ ਨਹੀਂ ਹੁੰਦਾ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿੱਦਾਂ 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 ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ ਨੇ ਉਹ ਸਾਡਾ ਆਪਣਾ ਹੁੰਦਾ ਜੀ ਜਿਹੜੇ ਚੇਂਜਿੰਗ ਰੂਮ ਵਾਲਾ ਸੀ ਆਪਣੇ ਲੈ ਕੇ ਜਾਣੇ ਆਪਣਾ ਸਟਾਫ ਲੈ ਕੇ ਜਾਣੇ ਨਾਲ ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ ਸਾਡਾ ਅੱਛਾ ਸਾਡਾ ਹੁੰਦਾ ਓਕੇ ਠੀਕ ਹੈ ਤੇ ਜ ਕਹਿੰਦੇ ਸੀ ਹਾਂਜੀ ਹਾਂ ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬੰਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ ਕਿ ਕੁੜੀਆਂ ਦੀ ਉਦੋਂ ਸਿਕਿਉਰਟੀ ਨਹੀਂ ਹੁੰਦੀ ਸੀ ਕੁੜੀਆਂ ਨੂੰ ਖਾਣ ਨੂੰ ਨਹੀਂ ਦਿੱਤਾ ਜਾਂਦਾ ਸੀ ਭੁੱਖੀਆਂ ਬਿਠਾਈ ਰੱਖਦੇ ਸੀ ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਨ ਇੱਕ ਕੁੜੀ ਨੇ ਲੈ ਲਿਆ ਰਿਸੋਰਿਸ ਦੂਜੀ ਨੇ ਲੈ ਲਿਆ ਰਿਸੋਰਿਸ ਤੀਜੀ ਨੇ ਲੈ ਲਿਆ ਪੇੜ ਚਾਲ ਜਿਹਨੂੰ ਕਹਿੰਦੇ ਆ ਲੈ ਲਿਆ ਸਾਰਿਆਂ ਨੇ ਮੈਂ ਅਗਲਾ ਕਹਿ ਕੇ ਕਿਸਤਾ ਦੇ ਦੋ ਤੁਸੀਂ ਤੁਹਾਡੇ ਖਿਲਾਫ ਬਹੁਤ ਸਾਰੇ ਮਿਕਰ ਉਹ ਹੋ ਗਏ ਨੇ ਕੀ ਤੁਹਾਡੇ سپورਟ ਚ ਕੋਈ ਹੈਗਾ ਵਾ ਇਹ ਅੱਖਾਂ ਚੋਂ ਵੀ ਦੇਖਣ ਨੂੰ ਮਿਲ ਰਿਹਾ ਆ ਤੁਹਾਡਾ ਵੀ ਭਾਵੁਕ ਲੱਗ ਰਿਹਾ ਅਗਲਾ ਹੁਣ ਤੁਹਾਡਾ ਕਿਸਤਾ ਜ਼ਬਰਦਸਤੀ ਰਮਾ ਨਹੀਂ ਨਹੀਂ ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ ਨਹੀਂ ਹੁਣ ਅਗਲੇ ਤੁਸੀਂ ਕੀ ਸੋਚ ਆ ਕੇ ਕਿਉਂਕਿ ਅਗਲਾ ਤੁਹਾਡੇ ਪਰਿਵਾਰ ਬਾਰੇ ਵੀ ਆ ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ ਮੈਂ ਉਸ ਬੰਦੇ ਤੋਂ ਤੇ ਦੇਖੋ ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੈ ਹੀ ਨਹੀਂ ਸੀ ਮੈਂ ਤਾਂ ਸਿਕਿਉਰਿਟੀ ਦੀ ਗੱਲ ਕੀਤੀ ਸੀ ਉਹ ਤਾਂ ਸਾਰਿਆਂ ਨੇ ਦੇਖਿਆ ਵੀਡੀਓ ਚ ਕਿੰਨੀ ਕੁ ਸਿਕਿਉਰਿਟੀ ਸੀ ਕਿੰਨੀ ਕੁ ਨਹੀਂ ਸੀ ਠੀਕ ਆ ਤੇ ਦੂਜੀ ਰਹਿੰਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪ ਦੀ ਸੈਲਫ ਰਿਸਪੈਕਟ ਦਾ ਬਦਲ ਲੈਣਾ ਮਾਨ ਹਨੀ ਦਾ ਮੈਂ ਪਰਚਾ ਦਰਜ ਕੀਤਾ ਹੋਇਆ ਆ ਮੈਂ ਸਟੈਂਡ ਲਿੱਤਾ ਹੋਇਆ ਵਾ ਦਿੱਤਾ ਹੋਇਆ ਮੈਂ ਮਰਦੀ ਮਰ ਜੂਗੀ ਮੈਂ ਆਪ ਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ ਬਸ ਚਲੋ ਥੈਂਕ ਯੂ ਥੈਂਕ ਯੂ